ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੋ, ਜਿਵੇਂ ਆਪਾਂ ਰੋਜ਼ ਗੁਰਬਾਣੀ ਪੜ੍ਹਦੇ ਸੁਣਦੇ ਹਾਂ, ਵਿਚਾਰਦੇ ਹਾਂ ਅਤੇ ਗੁਰਬਾਣੀ ਵੀ ਆਪਾਂ ਨੂੰ ਕਹਿੰਦੀ ਹੈ ਕਿ ਇਸ 'ਤੇ ਅਮਲ ਕਰਨਾ ਹੈ। ਜੀਵਨ ਦੇ ਉੱਤੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਦਾ ਜੋ ਗਿਆਨ ਅਮਲ ਵਿੱਚ ਲੈ ਕੇ ਆਉਣਾ ਹੈ, ਇਹਨੂੰ ਢਾਲਣਾ ਹੈ। ਪਰ ਆਪਾਂ ਦੇਖਦੇ ਹਾਂ ਕਿ ਆਪਾਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਦੇ ਆਧਾਰ 'ਤੇ ਜਦੋਂ ਆਪਾਂ ਇਹ 'ਤੇ ਅਰਥ ਕੀਤੇ ਜਾਂਦੇ ਹਨ ਅਤੇ ਆਪਾਂ ਨੂੰ ਗੁਰੂ ਵੱਲੋਂ, ਆਪਣੀ ਗੁਰਬਾਣੀ ਵੱਲੋਂ ਆਪਾਂ ਨੂੰ ਇਸ ਵੱਲ ਪ੍ਰੇਰਿਆ ਜਾਂਦਾ ਹੈ ਕਿ ਹਵਾ, ਪਾਣੀ ਅਤੇ ਮਿੱਟੀ ਦੀ ਆਪਾਂ ਸੰਭਾਲ ਕਰਨੀ ਹੈ। ਪਰ ਆਪਾਂ ਦੇਖੀਏ ਕਿ ਆਪਾਂ ਇਸ ਸੰਭਾਲ ਵਾਸਤੇ ਕੀ ਕਰ ਰਹੇ ਹਾਂ। ਆਪਾਂ ਅਕਸਰ ਹੀ ਦੇਖਦੇ ਹਾਂ ਲੋਕਾਂ ਦੇ ਘਰਾਂ ਵਿੱਚ ਟੂਟੀਆਂ ਦਾ ਪਾਣੀ ਡੁੱਲੀ ਜਾਂਦਾ, ਵਾਟਰ ਬਾਕਸ ਦਾ ਪਾਣੀ ਜਦੋਂ ਆਉਂਦਾ ਹੈ ਡਿੱਗੀਆਂ ਭਰ ਜਾਂਦੀਆਂ ਹਨ, ਲੋਕ ਇਕੱਲੇ ਗੇਟ ਵਾਲ ਬੰਦ ਕਰਨ ਦੀ ਵੀ ਘੋਲ ਕਰ ਜਾਂਦੇ ਹਨ। ਐਵੇਂ ਆਪਣੀਆਂ ਖੁਰਾਕਾਂ ਹਨ, ਜੋ ਮਿੱਟੀ ਹੈ, ਇੰਨੇ ਰੇਹ ਕੂੜੇ ਦੀ ਵਰਤੋਂ ਹੋ ਰਹੀ ਹੈ ਕਿ ਉਹ ਜ਼ਹਿਰ ਬਣ ਰਹੀ ਹੈ। ਐਵੇਂ ਆਪਣੀ ਹਵਾ ਹੈ ਜੋ ਜਿਹਦੀ ਸੰਭਾਲ ਦੀ ਆਪਣੀ ਜ਼ਿੰਮੇਵਾਰੀ ਹੈ, ਉਹਨੂੰ ਆਪਾਂ ਕੋਈ ਪਰਵਾਹ ਹੀ ਨਹੀਂ ਮੰਨ ਰਹੇ। ਜਦੋਂ ਮਰਜ਼ੀ ਆਪਾਂ ਕੋਈ ਪਰਾਲੀ ਟਾਂਗਰ ਨੂੰ ਅੱਗ ਲਾਉਣਾ ਪੈ ਜਾਂਦਾ ਹੈ, ਕਿਤੇ ਆਪਾਂ ਲਿਫਾਫਿਆਂ ਨੂੰ ਅੱਗ ਲਾ ਰਹੇ ਹਾਂ, ਕਿਤੇ ਵੀ ਕੋਈ ਇਸ ਤਰੀਕੇ ਨਾਲ ਕੋਈ ਕੋਸ਼ਿਸ਼ ਨਹੀਂ ਹੋ ਰਹੀ, ਕਿਤੇ ਆਪਾਂ ਦਰੱਖਤਾਂ ਦੀ ਕਟਾਈ ਕਰ ਰਹੇ ਹਾਂ। ਹਾਲਾਂਕਿ ਜੋ ਦਰੱਖਤ ਹਨ ਕਿ ਬਹੁਤ ਵੱਡਾ ਇੱਕ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ, ਹਵਾ ਨੂੰ ਸਾਫ਼ ਕਰਨ ਵਾਸਤੇ ਬਹੁਤ ਵੱਡਾ ਸਾਧਨ ਹੈ। ਇਹਨਾਂ ਤੋਂ ਬਿਨਾਂ ਆਪਣਾ ਜੀਵਨ ਮੁਸ਼ਕਲ ਹੈ। ਪਰ ਕਈ ਵਾਰੀ ਆਪਾਂ ਫਿਰ ਵੀ ਦੇਖਦੇ ਹਾਂ ਕਿ ਗੁਰੂ ਘਰਾਂ ਦੇ ਵਿੱਚ ਕਈ ਵਾਰੀ ਕੋਈ ਵਿਦਵਾਨ, ਕੋਈ ਪ੍ਰਚਾਰਕ ਆਉਂਦਾ ਹੈ, ਉਹ ਸਮਾਜਿਕ ਤੌਰ 'ਤੇ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਹਵਾ ਪਾਣੀ ਮਿੱਟੀ ਦੀ ਸੰਭਾਲ ਦੀ ਗੱਲ ਹੁੰਦੀ ਹੈ ਕਿ ਵਾਟਰ ਬਾਕਸ ਦੇ ਪਾਣੀ ਦੀ ਸੰਭਾਲ ਦੀ ਗੱਲ ਹੁੰਦੀ ਹੈ, ਅਤੇ ਅਕਸਰ ਹੀ ਕਹਿੰਦੇ ਤੁਸੀਂ ਗੁਰਬਾਣੀ ਦੇ ਮੁੱਦੇ ਤੋਂ ਬਾਹਰ ਲੈ ਜਾਂਦੇ ਹਾਂ। ਆਮ ਕਈ ਲੋਕ ਆਮ ਇਹ ਗੱਲਾਂ ਕਹਿ ਦਿੰਦੇ ਹਨ। ਸੋ ਖਾਲਸਾ ਜੀ, ਜਿਵੇਂ ਅੱਜ ਆਪਾਂ ਜੁੜੇ ਹਾਂ, ਕੋਸ਼ਿਸ਼ ਹੈ ਕਿ ਸਮਾਜ ਨੂੰ ਕੋਈ ਸੰਦੇਸ਼ ਦੀ ਗੱਲ ਹੋਵੇ ਕਿ ਤੁਹਾਡੀ ਕੀ ਵਿਚਾਰ ਹੈ ਇਸ ਗੱਲ ਦੇ ਵਾਸਤੇ ਕਿ ਕਿਵੇਂ ਹੋਣੀ ਚਾਹੀਦੀ ਹੈ ਹਵਾ ਪਾਣੀ ਮਿੱਟੀ ਸੰਭਾਲ, ਆਪਾਂ ਨੂੰ ਕਿੰਨੀ ਕਰਨੀ ਚਾਹੀਦੀ ਹੈ, ਕੀ ਕੁਛ ਕਰਨਾ ਚਾਹੀਦਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਣਾ ਹਰਜੀਤ ਸਿੰਘ ਜੀ, ਮਹਾਰਾਜ ਨੇ ਤਾਂ ਗੁਰਬਾਣੀ 'ਚ ਪਹਿਲਾਂ ਹੀ ਕਿਹਾ ਆਪਾਂ ਨੂੰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਇਹ ਸਾਡੇ ਸਿਹਤ ਵਾਸਤੇ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਆ, ਕਿਉਂਕਿ ਪਾਣੀ ਦੀ ਵੀ ਸਾਨੂੰ ਬਹੁਤ ਜ਼ਰੂਰਤ ਹੈ, ਹਵਾ ਦੀ ਵੀ ਸਾਨੂੰ ਬਹੁਤ ਜ਼ਰੂਰਤ ਹੈ, ਧਰਤੀ ਦੀ ਵੀ ਬਹੁਤ ਜ਼ਰੂਰਤ ਹੈ ਸਾਨੂੰ। ਜਿੰਨਾ ਅਸੀਂ ਇਹਦੀ ਆਪਣਾ ਜਿੰਨੇ ਵੀ ਅਸੀਂ ਇਹਦੀ ਸਾਂਭ ਸੰਭਾਲ ਕਰ ਸਕੀਏ, ਇਹ ਸਾਡੇ ਵਾਸਤੇ ਹੀ ਚੰਗਾ। ਕਿਉਂਕਿ ਜਿਹੋ ਜਿਹਾ ਆਪਾਂ ਵੇਖੀ ਜਾਂਦੇ ਹਾਂ ਦੁਨੀਆ ਦੇ ਵਿੱਚ ਵੀ, ਜਿਵੇਂ ਚੰਗੇ ਮੁਲਕਾਂ ਦੇ ਵਿੱਚ ਟਾਪੂ ਆ, ਜਪਾਨ ਦੇ ਵਿੱਚ ਆ, ਗਰੀਸ ਦੇ ਵਿੱਚ ਆ, ਜਿੰਨੇ ਲੋਕ ਨੇਚਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਸੰਭਾਲ ਕਰਦੇ ਆ, ਉਹਨਾਂ ਦੀਆਂ ਉਨੀਆਂ ਹੀ ਲੰਮੀਆਂ ਉਮਰਾਂ, ਠੀਕ ਹੈ ਨਾ, ਜਿਹੜੇ ਲੋਕ ਨੇਚਰ ਦੇ ਵਿੱਚ ਰਹਿੰਦੇ ਆ।
ਸਾਡੇ ਅਸੀਂ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰਨੋਂ ਹਟ ਗਏ ਭਾਈ। ਅਸੀਂ ਪਾਣੀ ਨੂੰ ਵੀ ਗੰਦਾ ਕਰਤਾ। ਵੇਖੋ ਕਿ ਛੱਪੜਾਂ ਦੇ ਵਿੱਚ ਵੀ ਪਾਣੀ ਸਾਂਭ ਕੇ ਰੱਖਦੇ, ਕਿੰਨੇ ਸਾਫ਼ ਪਾਣੀ ਹੁੰਦੇ ਸੀ, ਛੱਪੜਾਂ 'ਚ ਵੀ ਪਾਣੀ ਗੰਦੇ ਕਰਤੇ। ਹਵਾ ਨੂੰ ਵੀ ਅਸੀਂ ਦੂਸ਼ਿਤ ਕਰਤਾ ਦੇਖੋ ਹੈਂ। ਧਰਤੀ ਨੂੰ ਵੀ ਅਸੀਂ ਆਪੇ ਬੀਜ ਆਪੇ ਹੀ ਖਾਏ। ਅਸੀਂ ਜੋ ਕੁਛ ਬੀਜੀ ਜਾਂਦੇ ਹਾਂ ਅਤੇ ਆਪੇ ਹੀ ਖਾਈ ਜਾਂਦੇ ਹਾਂ। ਅੱਜ ਅਸੀਂ ਬਿਮਾਰ ਹੋ ਗਏ, ਘਰ ਘਰ ਦੇ ਵਿੱਚ ਤੁਸੀਂ ਵੇਖੀ ਜਾਂਦੇ ਵੀ ਦਵਾਈਆਂ ਚੱਲਦੀਆਂ ਹਰੇਕ ਬੰਦੇ ਦੀਆਂ, ਠੀਕ ਹੈ ਨਾ। ਉਹ ਜੋ ਅਸੀਂ ਇਹਨੂੰ ਸਭ ਕੁਛ ਨੂੰ ਗੰਦਾ ਕਰੀ ਜਾਂਦੇ ਹਾਂ ਅਤੇ ਉਹ ਅਸੀਂ ਆਪ ਹੀ ਬੀਜ ਕੇ ਆਪ ਹੀ ਖਾਈ ਜਾਂਦੇ ਹਾਂ, ਠੀਕ ਹੈ ਨਾ। ਕੋਈ ਵੀ ਘਰ ਦੇ ਵਿੱਚ ਮੈਨੂੰ ਦੱਸ ਦਿਓ, ਹਰੇਕ ਜੀਅ ਹਰੇਕ ਦਵਾਈ ਦੇ ਨਾਲ ਚੱਲਦਾ ਹੈ। ਅੱਗੇ ਪੁਰਾਣੇ ਸਾਡੇ ਬਜ਼ੁਰਗ ਸੀ, ਵੇਖੋ ਕਿੰਨੀਆਂ ਲੰਮੀਆਂ ਉਮਰਾਂ ਸੀ ਉਹਨਾਂ ਦੀਆਂ, ਜਿੰਨਾ ਉਹ ਨੇਚਰ ਦੇ ਵਿੱਚ ਰਹਿੰਦੇ ਸੀ, ਖੁਸ਼ ਰਹਿੰਦੇ ਸੀ, ਭਾਵੇਂ ਘੱਟ ਪੈਸਾ ਸੀ ਪਰ ਫਿਰ ਵੀ ਉਹ ਖੁਸ਼ ਸੀ ਸਾਡੇ ਨਾਲੋਂ ਜ਼ਿਆਦਾ। ਅੱਜ ਕੱਲ੍ਹ ਅਸੀਂ ਕੰਪੀਟੀਸ਼ਨ ਦੇ ਵਿੱਚ ਪੈ ਗਏ ਜ਼ਿਆਦਾ, ਇਹਨਾਂ ਚੀਜ਼ਾਂ ਨੂੰ ਵੀ ਅਸੀਂ ਗਵਾ ਲਿਆ, ਆਪਦੀ ਜ਼ਿੰਦਗੀ ਵੀ ਗਵਾ ਲਈ, ਲਾਈਫ ਵੀ ਗਵਾ ਲਈ ਅਸੀਂ, ਠੀਕ ਹੈ ਨਾ ਜੀ। ਇਸ ਕਰਕੇ ਗੁਰਬਾਣੀ ਨੇ ਸਾਨੂੰ ਪਹਿਲਾਂ ਹੀ ਇਹ ਚੀਜ਼ ਕਹੀ ਆ ਵੀ ਇਹ ਚੀਜ਼ਾਂ ਸਾਡੀ ਸਿਹਤ ਵਾਸਤੇ, ਪਾਣੀ ਬਿਨਾਂ ਤਾਂ ਨਾ ਸਾਨੂੰ ਹਵਾ ਬਿਨਾਂ, ਠੀਕ ਹੈ ਨਾ, ਨਾ ਧਰਤੀ ਬਿਨਾਂ, ਸਾਡੀ ਸਿਹਤ ਵਾਸਤੇ ਜ਼ਰੂਰੀ ਹੈ ਇਹ ਚੀਜ਼ਾਂ ਸਾਰੀਆਂ।
ਬਾਈ ਜੀ, ਜੋ ਆਪਾਂ ਦੇਖਦੇ ਹਾਂ ਇਹ ਅਣਮੁੱਲੀਆਂ ਚੀਜ਼ਾਂ, ਇਹਨਾਂ ਦਾ ਕੋਈ ਮੁੱਲ ਨਹੀਂ ਲਾ ਸਕਦੇ ਆਪਾਂ।
ਹਾਂ, ਕੋਈ ਮੁੱਲ ਨਹੀਂ। ਹਾਂ।
ਹਵਾ, ਪਾਣੀ, ਮਿੱਟੀ ਦਾ ਆਪਾਂ ਕੋਈ ਮੁੱਲ ਨਹੀਂ ਲਾ ਸਕਦੇ।
ਹੂੰ
ਜਿਵੇਂ ਕਿ ਆਪਾਂ ਨੂੰ ਫ੍ਰੀ ਮਿਲ ਰਹੀ ਹੈ ਇਹ, ਪਰ ਇਹ ਮਿਲ ਫਰੀ ਰਹੀ ਹੈ, ਪਰ ਇਹਦਾ ਕੋਈ ਮੁੱਲ ਨਹੀਂ ਹੈਗਾ, ਆਪਾਂ ਮੁੱਲ ਤਾਰ ਵੀ ਨਹੀਂ ਸਕਦੇ।
ਹੂੰ ਹੂੰ
ਹੁਣ ਸਮੱਸਿਆ ਇਹੀ ਆ ਕਿ ਜਦੋਂ ਕਿ ਆਪਾਂ ਨੂੰ ਪਤਾ ਹੈ ਕਿ ਆਪਾਂ ਕਿਰਸਾਂ ਕਰਦੇ ਹਾਂ, ਆਪਣੇ ਖੇਤ ਦੇ ਉੱਤੇ ਕੋਈ ਮੋਟਰ 'ਤੇ ਇੱਕ ਅੱਧਾ ਦਰਖਤ ਲੱਗਿਆ, ਉਹਦੇ ਥੱਲੇ ਸੁਭਾਵਿਕ ਹੈ ਕਿ ਥੋੜ੍ਹਾ ਬਹੁਤ ਫਸਲ ਦਾ ਨੁਕਸਾਨ ਹੁੰਦਾ, ਫਸਲ ਥੋੜ੍ਹੀ ਨਰਮ ਰਹਿ ਜਾਂਦੀ ਹੈ।
ਹੂੰ ਹੂੰ ਹੂੰ
ਆਪਾਂ ਕਹਿੰਦੇ ਹਾਂ ਪੱਟ ਦੋ ਪਰਾਂ ਯਾਰ, ਫਸਲ ਦਾ ਨੁਕਸਾਨ ਹੁੰਦਾ।
ਹੂੰ
ਘਰ ਦੇ ਵਿੱਚ ਆਪਣਾ ਦਰਖਤ ਲੱਗਿਆ, ਪੱਤੇ ਡਿੱਗਦੇ ਹੀ ਆ, ਝਾੜੂ ਮਾਰਨਾ ਪੈਂਦਾ, ਉਹ ਪੱਤਝੜ ਆਊਗੀ, ਪੱਤੇ ਵੀ ਡਿੱਗਣਗੇ, ਕਿਤੇ ਉੱਤੇ ਨਿੰਮ ਲੱਗੀ ਹੈ, ਗਟੂਲੀਆਂ ਡਿੱਗਦੀਆਂ ਜਾਂ ਕੋਈ ਹੋਰ ਫਲ ਡਿੱਗਦਾ, ਹੈ ਨਾ, ਜਾਨਵਰ ਵੀ ਬੈਠਦੇ ਬਿੱਠਾਂ ਵੀ ਕਰਨਗੇ।
ਹੂੰ ਹੂੰ
ਥੋੜ੍ਹੀ ਬਹੁਤ ਤਾਂ ਕਮੀ ਆਉਂਦੀ ਹੈ, ਆਪਾਂ ਨੂੰ ਪਤਾ, ਪਰ ਉਹਦਾ ਫਾਇਦਾ ਆਪਾਂ ਨੂੰ ਕਿੰਨਾ।
ਹੂੰ
ਦੇਖੋ ਦਰਖਤ ਦੀ ਛਾਵਾਂ ਥੱਲੇ ਬਹਿ ਕੇ ਦੇਖੋ, ਮੇਰੇ ਖਿਆਲ ਨਾਲ ਬਹੁਤ ਸਾਰੀਆਂ ਬਿਮਾਰੀਆਂ ਮੇਰੇ ਹਿਸਾਬ ਨਾਲ ਇਕੱਲੇ ਦਰਖਤ ਦੇ ਥੱਲੇ ਦੁਪਹਿਰ ਮੌਕੇ ਪੈ ਜਾਊ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ, ਜੇ ਚੰਗਾ ਦਰਖਤ ਪੁਰਾਣਾ ਹੋਵੇ ਅਤੇ ਮੇਰੇ ਖਿਆਲ ਨਾਲ ਦਰਖਤ ਦੀ ਬਿਮਾਰੀਆਂ ਦੂਰ ਆਪਾਂ ਨੂੰ, ਕਈ ਬੰਦਿਆਂ ਦੀ ਬਿਮਾਰੀਆਂ ਦੂਰ ਹੋ ਸਕਦੀਆਂ।
ਹਾਂਜੀ। ਹੂੰ ਹੂੰ ਹੂੰ
ਆਪਾਂ ਉੱਧਰੋਂ ਤਾਂ ਕਿਰਸ ਕਰਦੇ ਹਾਂ, ਬੂਟੇ ਪੱਟਦੇ ਹੋ, ਸਾਫ਼ ਸਫਾਈ ਰੱਖਣੀ ਆ। ਇੱਧਰ ਡਾਕਟਰਾਂ ਕੋਲ ਆਪਾਂ ਕਿਤੇ ਪਰਵਾਹ ਹੀ ਨਹੀਂ ਮੰਨਦੇ। ਆਮ ਹੀ ਦੇਖਦੇ ਹਾਂ ਡਾਕਟਰਾਂ ਕੋਲ ਜਾਂਦੇ ਆ, ਡਾਕਟਰ ਸਾਹਿਬ ਹਜੇ ਮਰੀਜ਼ ਨੂੰ ਦਾਖਲ ਨਹੀਂ ਕਰਦੇ, ਪਹਿਲਾਂ ਹੀ ਕਹਿੰਦੇ ਵੀ ਇੰਨੇ ਰੁਪਈਏ ਜਮ੍ਹਾਂ ਕਰਾ ਦਿਓ। ਉਹ ਆਪਾਂ ਨੂੰ ਇੰਨੀ ਤਕਲੀਫ ਨਹੀਂ ਦਿੰਦੇ, ਪਰ ਆਪਣੇ ਮਨ ਦੇ ਵਿੱਚ ਦਰਖਤ ਬੂਟਾ ਆਮ ਹੀ ਝੁਰਦਾ ਰਹਿੰਦੇ ਆਪਾਂ ਕਿ ਯਾਰ ਦਰਖਤ ਐਂ ਖਰਾਬ ਕਰਦਾ, ਯਾਰ ਇਹ ਕੰਧ ਖਰਾਬ ਕਰ ਦੂਗਾ, ਇਹ ਸਾਡੀ ਫਰਸ਼ ਖਰਾਬ ਕਰਦਾ, ਰੋਜ਼ ਇਹ 'ਤੇ ਪੱਤੇ ਡਿੱਗਦੇ ਹਨ।
ਹੂੰ। ਅਸਲ ਹਰਜੀਤ ਸਿੰਘ ਜੀ, ਪਤਾ ਇਹਨਾਂ ਚੀਜ਼ਾਂ ਸਾਨੂੰ ਇਹਨਾਂ ਚੀਜ਼ਾਂ ਨਾਲ ਪਿਆਰ ਨਹੀਂ। ਅਸੀਂ ਪਿਆਰ ਵਾਲੀ, ਜੇ ਇਹਨਾਂ ਨਾਲ ਅਸੀਂ ਪਿਆਰ ਕਰੀਏ ਕੁਦਰਤ ਦੇ ਨਾਲ, ਤਾਂ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਪੱਟ ਨਹੀਂ ਸਕਦੇ। ਜਿਹੜੀ ਗੱਲ ਆ, ਤੁਸੀਂ ਬਾਹਰ ਵੇਖੋ, ਆ ਫਿਲਪੀਨ ਦੇ ਵਿੱਚ ਆ, ਉਹ ਲੋਕ ਦਰਖਤ ਲਾਉਂਦੇ ਆ ਇੰਨੇ ਘਰਾਂ ਦੇ ਵਿੱਚ ਵੀ ਉਹਨਾਂ ਦੇ ਗਮਲਿਆਂ ਦੇ ਵਿੱਚ ਪਾ ਪਾ ਕੇ ਉਹਨਾਂ ਨੇ ਦਰਖਤ ਲਾਏ ਆ। ਉਹਨਾਂ ਨੂੰ ਪਿਆਰ ਹੈ ਇੰਨੀ ਪੱਤੀ, ਕੱਟਦੇ ਨਹੀਂ ਕਿਤੇ। ਬਾਹਰਲੇ ਆਸਟ੍ਰੇਲੀਆ 'ਚ ਵੀ ਲਾ ਲਓ, ਜੇ ਦਰਖਤ ਕੱਟਣਾ ਵੀ ਹੈ ਪਹਿਲਾਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਜੇ ਤੁਸੀਂ ਪੱਟਣਾ ਫਿਰ ਪਹਿਲਾਂ ਉੱਡਾ ਕਰੋ ਦਰਖਤ, ਫਿਰ ਤੁਸੀਂ ਪੱਟ ਸਕਦੇ ਹੋ। ਉੱਥੇ ਸਰਕਾਰਾਂ ਦੀ ਵੀ ਐਡੀ ਸਖਤੀ ਹੈ ਵੀ ਇਹਨਾਂ ਚੀਜ਼ਾਂ ਨੂੰ ਬਹੁਤ ਧਿਆਨ 'ਚ ਰੱਖਦੇ ਆ ਉਹ ਚੀਜ਼ਾਂ।
ਇਸ ਕਰਕੇ ਵੀ ਸਾਡਾ ਇਹਨਾਂ ਚੀਜ਼ਾਂ ਦੇ ਨਾਲ ਭਾਈ ਨਾ ਅਸੀਂ ਪਾਣੀ ਨੂੰ ਪਿਆਰ ਕਰਦੇ ਹਾਂ। ਹੁਣ ਪਾਣੀ ਜਿਨ੍ਹਾਂ ਨੂੰ ਉਸ ਚੀਜ਼ ਦਾ ਪਤਾ ਲੱਗਦਾ, ਜਿੱਥੇ ਹੁਣ ਪਿੱਛੇ ਰਾਜਸਥਾਨ ਦੇ ਵਿੱਚ ਮੈਂ ਜਾ ਕੇ ਆਇਆ, ਉੱਥੇ ਹੁਣ ਪਾਣੀ ਦੀ ਐਡੀ ਘਾਟ ਆ, ਉਹਨਾਂ ਨੂੰ 2-2 ਹਜ਼ਾਰ ਰੁਪਏ 'ਚ ਮੁੱਲ ਟੈਂਕੀ ਪਸ਼ੂਆਂ ਨੂੰ ਪਿਆਉਣ ਵਾਸਤੇ ਵੀ ਲੈਣੀ ਪੈਂਦੀ ਹੈ। ਠੀਕ, ਉਹਨਾਂ ਨੂੰ ਪਤਾ ਵੀ ਪਾਣੀ ਦੀ ਕਦਰ ਕੀ ਆ। ਸਾਡੇ ਲੋਕ ਆ ਜਿਹੜੇ ਪਾਣੀ ਨੂੰ ਵਿਅਰਥ ਆ ਐਵੇਂ ਗਵਾਈ ਜਾਂਦੇ, ਅਸੀਂ ਸਿੱਟੀ ਜਾਂਦੇ ਹਾਂ। ਸਾਨੂੰ ਬਾਅਦ 'ਚ ਪਤਾ ਲੱਗਣਾ ਸਾਡੀਆਂ ਪੀੜ੍ਹੀਆਂ ਨੂੰ ਇਹ ਚੀਜ਼ ਦੀ ਕੀ ਘਾਟ ਸਾਨੂੰ ਮਹਿਸੂਸ ਹੋਣੀ ਹੈ ਜਦੋਂ ਸਾਨੂੰ ਪਾਣੀ ਨਾ ਮਿਲਿਆ। ਜਦੋਂ ਕੋਈ ਚੀਜ਼ ਨਹੀਂ ਮਿਲਦੀ, ਫਿਰ ਸਾਨੂੰ ਉਹ ਚੀਜ਼ ਦੀ ਘਾਟ ਦਾ ਪਤਾ ਲੱਗਦਾ, ਸਾਨੂੰ ਬਾਅਦ 'ਚ ਸਮਝ ਆਉਂਦੀ ਇਹਨਾਂ ਚੀਜ਼ਾਂ ਦੀ ਜਿਹੜੀ ਗੱਲ ਆ।
ਹੁਣ ਦੇਖੋ, ਟੈਕਨੀਕ ਦਾ ਫਰਕ ਆ, ਵਿਉਂਤਬੰਦੀ ਦਾ ਫਰਕ ਹੋ ਗਿਆ। ਆਪਾਂ ਨੂੰ ਪਾਣੀ ਮੁਫਤ ਮਿਲ ਰਿਹਾ, ਬਿਜਲੀ ਮੁਫਤ ਆ। ਪਾਣੀ ਹੁਣ ਜਿਵੇਂ ਕਿ ਇੱਕ ਪਾਸੇ ਤਾਂ ਸਰਕਾਰਾਂ ਦੇ ਉਪਰਾਲੇ ਕਹਿ ਦਈਏ ਕਿ ਸਰਕਾਰ ਕਹਿੰਦੀ ਹੈ ਕਿ ਬਈ ਫਸਲ ਹਾਈਬ੍ਰਿਡ ਵੈਰਾਈਟੀਆਂ ਲਾਓ, ਕਿ ਪਾਣੀ ਦੀ ਬਚਤ ਰੱਖੋ। ਇੱਕ ਪਾਸੇ ਲਾਈਟ 24 ਘੰਟੇ ਵਾਂਗੂ ਆ ਜਾਂਦੀ ਹੈ। ਜੋ 24 ਘੰਟੇ ਵਾਂਗੂ ਲਾਈਟ ਆ ਰਹੀ ਆ ਅਤੇ ਆਪਣੇ ਕਈ ਵੀਰ ਕੰਪਿਊਟਰ ਕਰਾ ਲਾਇਆ, ਪੰਜਾਂ ਪੰਜਾਂ ਸੱਤਾਂ ਸੱਤਾਂ ਕਿੱਲਿਆਂ ਦੇ ਵਿੱਚ ਇੱਕ ਨੱਕਿਓਂ ਪਾਣੀ ਛੱਡ ਰਹੇ ਆ।
ਹੂੰ
ਕਿੱਥੇ ਤਾਂ ਆਪਾਂ ਕੰਪਿਊਟਰ ਲੈਵਲ ਲੱਗਿਆ ਜਦੋਂ ਆਪਣੇ, ਉਹ ਤਾਂ ਮਤਲਬ ਕਿ ਪਾਣੀ ਸਾਡਾ ਪੱਧਰ ਹੋਊਗਾ, ਕਿਆਰੇ ਜਿੱਡੇ ਜਿੱਡੇ ਕੁ ਪਾਉਣੇ, ਉਨਾ ਕੁ ਪਾਣੀ ਲਾ ਕੇ ਆਪਾਂ ਜੇ ਵਧੀਆ ਫਸਲ ਹੋ ਜਾਂਦੀ ਆ।
ਹੂੰ ਹੂੰ ਹੂੰ
ਪਰ ਆਪਾਂ ਕਈ ਦੇਖਦੇ ਹਾਂ ਲੋਕਾਂ 'ਚ ਆਮ ਹੀ ਕਿ ਪੰਜਾਂ ਪੰਜਾਂ ਸੱਤਾਂ ਸੱਤਾਂ ਦਸਾਂ ਦਸਾਂ ਇੱਕੋ ਟੱਕ ਦੇ ਵਿੱਚ ਪਾਣੀ ਖੁੱਲ੍ਹਾ ਛੱਡ ਦਿੰਦੇ ਆ।
ਹੂੰ
ਕਿੰਨੇ ਪਾਣੀ ਦੀ ਬਰਬਾਦੀ ਹੋ ਰਹੀ ਹੈ।
ਹੂੰ ਹੂੰ
ਉਹਨਾਂ ਨੂੰ ਕੋਈ ਕਹਿਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ।
ਇਸੇ ਕਰਕੇ ਹਰਜੀਤ ਸਿੰਘ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਆਪਣੇ ਲੋਕ ਕਦਰ ਨਹੀਂ ਕਰ ਰਹੇ ਇਹ ਚੀਜ਼ ਦੀ, ਪਾਣੀ ਦੀ ਕਦਰ ਨਹੀਂ ਕਰਦੇ, ਕਿਉਂਕਿ ਪਾਣੀ ਦੀ ਕਦਰ ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਕੋਲ ਪਾਣੀ ਹੈ ਨਹੀਂ ਅੱਜ ਵੀ, ਉਹਦੀ ਕੀ ਕਦਰ ਆ ਹਰੇਕ ਚੀਜ਼ ਦੀ, ਠੀਕ ਆ ਨਾ।
ਹੂੰ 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 ਹੂੰ
ਸਾਡੇ ਕੋਲੇ ਅੱਜ ਤੁਸੀਂ ਕੈਨੇਡਾ 'ਚ ਲਾ ਲਓ ਕਿੰਨਾ ਪਾਣੀ ਆ ਉਹਨਾਂ ਕੋਲੇ, ਉਹ ਅੱਜ ਫੇਰ ਵੀ ਆਪਦੀ ਇੰਨੀ ਕਦਰ ਕਰਦੇ ਆ, ਪਾਣੀ ਸਾਂਭ ਕੇ ਰੱਖਦੇ ਆ। ਅਤੇ ਅਸੀਂ ਤਾਂ ਪਾਣੀ ਦੇਖੋ ਸਾਡੇ ਪਾਣੀ ਕਿੰਨੇ ਡੂੰਘੇ ਚਲੇ ਗਏ, ਠੀਕ ਆ ਨਾ।
ਜੇਕਰ ਆਪਾਂ ਵੀ ਕੈਨੇਡਾ ਦੀ ਗੱਲ ਕਰਦੇ ਹਾਂ, ਕੈਨੇਡਾ ਦੀ ਲੋਕ, ਕੈਨੇਡਾ ਦੀ ਸਰਕਾਰ, ਉਹ 100 ਸਾਲ ਦਾ ਪ੍ਰੋਜੈਕਟ ਲੈ ਕੇ ਤੁਰਦੇ ਆ।
ਹੂੰ ਹਾਂਜੀ ਹਾਂਜੀ।
ਉੱਥੇ ਤੁਸੀਂ ਦੇਖੋ ਜੇ ਉੱਥੋਂ ਦੀ ਜਿਹੜੀ ਪਾਈਪਲਾਈਨਾਂ ਪਈਆਂ, ਸੀਵਰੇਜ ਦੀ ਪਾਈਪਾਂ ਪਈਆਂ, ਉਹ ਅੱਜ ਤੋਂ 100-100 ਸਾਲ ਪਹਿਲਾਂ ਦੀਆਂ ਪਈਆਂ ਮੈਂ, ਜਾਂ ਜਿਸ ਕੋ ਸਮਾਂ ਘੱਟ ਲੱਗਿਆ ਅਤੇ ਉਹ ਆਉਣ ਵਾਲੇ ਕੁਛ 50, 60, 70 ਸਾਲਾਂ ਵਾਸਤੇ ਉਹਨਾਂ ਦੇ ਹੁੰਦੀ ਆ ਕਿ ਚੱਲਣਗੇ।
ਹੂੰ ਹੂੰ ਹੂੰ
ਆਪਣਾ ਸਿਸਟਮ ਹੁੰਦਾ ਕਿ ਨਵੀਂ ਪੰਚਾਇਤ ਬਣ ਗਈ, ਨਵੀਆਂ ਗਲੀਆਂ ਨਾਲੀਆਂ ਬਣੀਆਂ, ਉਹ ਦੂਜੇ ਘਰ ਉੱਚੇ ਪਾ ਲਏ, ਕਿਸੇ ਨੇ ਪਾਣੀ ਡੋਲੀ ਜਾਂਦਾ, ਕਿਸੇ ਦੇ ਬਾਹਰ 'ਚ ਕੁਛ ਖੜ੍ਹਾ, ਅਤੇ ਉਹ ਵੀ ਆਪਾਂ ਕੋਈ ਇੰਨੇ ਵਿਉਂਤ ਲੈ ਕੇ ਚੱਲਦੇ ਨਹੀਂ। ਆਪਾਂ ਤਾਂ ਬਸ ਜਿਵੇਂ ਕਹਿ ਦਈਏ ਕਿ ਹਾਜ਼ਰ ਨਾਜ਼ਰ ਹੀ ਚੱਲਦੇ ਕਿ ਜਿਹੜਾ ਕੁਛ ਹੈਗਾ ਹੁਣੇ ਹੁਣੇ ਅਡਾਪਟ ਕਰੋ, ਬਾਅਦ 'ਚ ਬਦਲ ਦਿਓ, ਕੋਈ ਚੱਕਰ ਨਹੀਂ ਉਹ ਤਾਂ।
ਅਸਲ ਐਂ ਹਰਜੀਤ ਸਿੰਘ ਜੀ, ਸਾਡੇ ਲੋਕ ਨਾ ਜ਼ਿੰਮੇਵਾਰੀ ਨਹੀਂ ਸਮਝਦੇ। ਆਪਾਂ ਵੇਖੋ ਲੋਕਾਂ ਦੇ ਬਾਹਰ 'ਚ ਉਹ ਆਪਦਾ ਪਾਣੀ ਛੱਡੀ ਜਾਂਦੇ ਆ, ਬਾਹਰ 'ਚ ਵਿੱਚ ਹੀ ਆਪੇ ਉਹ ਵੇਖ ਲਓ ਟੋਏ, ਸੜਕਾਂ ਖਰਾਬ ਹੋਈ ਜਾਂਦੀਆਂ।
ਹੂੰ ਹਾਂ ਹਾਂ
ਸਾਡੇ ਲੋਕਾਂ ਨੂੰ ਪਿਆਰ ਹੀ ਨਹੀਂ। ਉਹ ਪੈਸਾ ਕਿਹਦਾ? ਸਾਡਾ ਹੀ ਪੈਸਾ, ਆਪਣੇ ਲੋਕਾਂ ਦੇ ਹੀ ਟੈਕਸ ਦਾ ਪੈਸਾ ਸਰਕਾਰ ਨੇ ਕਿੱਥੋਂ ਲੈ ਕੇ ਆਉਣਾ ਹੁੰਦਾ, ਠੀਕ ਹੈ ਨਾ।
ਹਾਂ ਹਾਂ। ਹੁਣ ਜਿਵੇਂ ਹਾਂ
ਉਹ ਨੁਕਸਾਨ ਤਾਂ ਸਾਡਾ ਹੀ ਆ। ਤੁਹਾਨੂੰ ਅੱਗੇ ਵੀ ਕਿਹਾ ਵੀ ਆਪੇ ਬੀਜ ਆਪੇ ਖਾਈ ਜਾਂਦੇ, ਅਸੀਂ ਆਪ ਹੀ ਡਿੱਗੀ ਜਾਂਦੇ ਉਹ ਟੋਏ ਕਰ ਕਰਕੇ ਫਿਰ।
ਨਹੀਂ, ਉਹੀ ਗੱਲ। ਹੁਣ ਦੇਖੋ ਟੈਕਨੀਕ ਦੇਖੀ ਆਪਾਂ ਜਿਵੇਂ ਬਾਹਰਲੇ ਮੁਲਕ ਦੇ ਵਿੱਚ ਕੀ ਆ, ਨਾ ਤਾਂ ਆਪਣੇ ਨਾਲ ਦੀ ਹਵਾ, ਨਾ ਆਪਣੇ ਨਾਲ ਦੀ ਪਾਣੀ, ਨਾ ਆਪਣੇ ਨਾਲ ਦੀ ਮਿੱਟੀ ਆ ਉਹਨਾਂ ਕੋਲ, ਨਾ ਆਪਣੇ ਨਾਲ ਦੇ ਆ ਕੋਈ ਜੰਗਲ ਪਹਾੜ ਇਹੋ ਜਿਹਾ ਕੋਈ ਨੈਚੁਰਲ ਰਿਸੋਰਸਸ ਹਨ, ਨਾ ਉੱਥੇ ਉਹਨਾਂ ਦਾ ਆਪਣੇ ਨਾਲ ਦਾ ਮੌਸਮ ਆ।
ਹੂੰ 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 ਹੂੰ
ਪਰ ਉੱਥੇ ਲੋਕ ਆਪਣੇ ਨਾਲ ਸੌਖੇ ਆ। ਆਪਾਂ ਵੀ ਉੱਥੇ ਜਾ ਕੇ ਬਾਹਰਲੇ ਮੁਲਕਾਂ 'ਚ ਜ਼ਿਆਦਾ ਕਾਮਯਾਬ ਹੋ ਰਹੇ ਹਾਂ।
ਹੂੰ ਹੂੰ
ਇੱਕੋ ਹੀ ਗੱਲ ਆ ਕਿ ਆਪਾਂ ਉੱਥੇ ਜਾ ਕੇ ਆਪਦੇ ਜੋ ਉੱਥੋਂ ਦੀ ਕਾਨੂੰਨ ਨੂੰ ਅਡੋਪਟ ਕਰਦੇ ਹਾਂ।
ਅਡਾਪਟ। ਹੂੰ
ਆਪਾਂ ਨੂੰ ਪਤਾ ਕਿ ਜਿੱਥੇ ਕਾਨੂੰਨ ਭੰਗ ਕਰਾਂਗੇ, ਉੱਥੇ ਆਪਣੇ 'ਤੇ ਜੁਰਮਾਨੇ ਲੱਗਣਗੇ।
ਹੂੰ
ਆਪਾਂ ਡਰਦੇ ਹਾਂ, ਉੱਥੇ ਸਰਕਾਰ ਵੀ ਵਧੀਆ ਚੱਲੀ ਜਾਂਦੀ, ਸਿਸਟਮ ਵੀ ਵਧੀਆ ਚੱਲੀ ਜਾਂਦਾ।
ਹੂੰ ਹੂੰ
ਇੱਥੇ ਆਪਾਂ ਨੂੰ ਕਿਸੇ ਦਾ ਡਰ ਭਈ ਹੈ ਨਹੀਂ।
ਆਮ ਹੀ ਆਪਾਂ ਚੌਂਕ 'ਤੇ ਜਾਂਦੇ ਹਾਂ, ਆਪਾਂ ਜਾਣਾ ਦੂਜੇ ਪਾਸੇ, ਉਹਨੂੰ ਕਹਿੰਦੇ ਚੱਕਦੇ ਇੱਧਰ ਦੀ, ਫਿਰ ਕੋਈ ਗੱਲ ਨਹੀਂ।
ਹੂੰ।
ਜੇ ਆਪਾਂ ਨੂੰ ਹੈਲਮਟ ਲਾਉਣ ਨੂੰ ਕਿਹਾ ਆਪਣੇ ਫਾਇਦੇ ਵਾਸਤੇ, ਸੀਟ ਬੈਲਟ ਲਾਉਣ ਨੂੰ ਕਿਹਾ ਆਪਣੀ ਸੇਫਟੀ ਵਾਸਤੇ।
ਉਹ ਵੀ ਸਾਡੀ ਆਪਦੀ ਸੇਫਟੀ ਆ, ਉਹ ਵੀ ਸਾਡੀ ਆਪਦੀ ਸੇਫਟੀ ਆ।
ਪਰ ਆਪਾਂ ਜੇ ਸੀਟ ਬੈਲਟ ਲਾਉਣ ਨੂੰ ਆਪਾਂ ਕਹਿੰਦੇ ਯਾਰ ਪੁਲਿਸ ਵਾਲੇ ਆ ਗਏ, ਹੁਣ ਲਾ ਲਓ, ਫਿਰ ਲਾ ਦਿਆਂਗੇ ਗਾਹਾਂ।
ਹੂੰ ਹੂੰ
ਹੈਲਮਟ ਪਾਉਣਾ ਆਪਾਂ ਕਹਿੰਦੇ ਕਿ ਸਾਡੇ 'ਤੇ ਕੋਈ ਗਲਤ ਆ ਗੱਲ, ਹਾਲਾਂਕਿ ਹੈ ਆਪਣੀ ਸੇਫਟੀ ਵਾਸਤੇ।
ਹੂੰ ਹੂੰ
ਜੇ ਆਪਾਂ ਇਹ ਗੱਲਾਂ ਮੰਨ ਲਈਏ ਤਾਂ ਆਪਣਾ ਮੁਲਕ ਮੇਰੇ ਹਿਸਾਬ ਨਾਲ ਬਾਹਰਲੇ ਮੁਲਕਾਂ ਨਾਲੋਂ ਜ਼ਿਆਦਾ ਤਰੱਕੀ ਕਰ ਸਕਦਾ।
ਹੂੰ।
ਜੇ ਆਪਣੇ ਮੁਲਕ 'ਚ ਇਕੱਲਾ ਕਾਨੂੰਨ ਅਤੇ ਸਿਸਟਮ ਹੋ ਜਾਣ ਅਤੇ ਲੀਡਰ ਚੰਗੇ ਹੋ ਜਾਣ।
ਇਹ ਤਾਂ ਹੈ ਹੀ ਆ, ਇਹ ਤਾਂ ਜ਼ਰੂਰੀ ਆ, ਕਿਉਂਕਿ ਲੋਕ ਵੀ ਫਾਲੋ ਕਰਨ ਲੱਗ ਜਾਂਦੇ ਕਾਨੂੰਨ ਨੂੰ।
ਹਾਂ ਹਾਂ,
ਇਹੀ ਤਾਂ ਚੀਜ਼ਾਂ ਬਾਹਰ ਫਾਲੋ ਕਰਦੇ ਆ, ਇੱਥੇ ਤੁਸੀਂ ਚੰਡੀਗੜ੍ਹ ਹੀ ਚਲੇ ਗਏ, ਉੱਥੇ ਫਾਲੋ ਕਰਨ ਲੱਗ ਜਾਂਦੇ ਅਸੀਂ।
ਨਹੀਂ ਉਹ ਤਾਂ ਆਪਾਂ ਜਦੋਂ ਮਜਬੂਰੀ ਬਣ, ਜਦੋਂ ਪਤਾ ਹੈ ਕਿ ਲਾਅ ਐਂਡ ਆਰਡਰ ਉੱਥੇ ਮੇਨਟੇਨ ਹੈਗਾ, ਆਪਾਂ ਮੰਨਦੇ ਹਾਂ ਫਿਰ।
ਹਾਂ ਹਾਂ, ਨਾਲੇ ਸਾਡੀ ਸੇਫਟੀ ਵਾਸਤੇ ਹੀ ਆ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵੀ ਆਪਾਂ ਸਾਡੇ ਵਾਸਤੇ ਹੀ ਆ।
ਹਾਂ
ਬਾਕੀ ਜਿਹੜੀ ਕੁਦਰਤ ਆ, ਦਰਖਤ ਆ, ਉਹ ਸਾਨੂੰ ਕਿੰਨਾ ਕੁਛ ਦੇ ਰਹੇ ਆ।
ਹਾਂ
ਦੇਖੋ ਆਕਸੀਜਨ ਕਿੰਨੀ ਦੇ ਰਹੀ ਆ, ਕਿੰਨੇ ਸਾਨੂੰ ਫਲ ਦੇ ਰਹੇ ਆ, ਸਾਰਾ ਕੁਝ ਦੇ ਹੀ ਰਹੇ ਆ ਸਾਨੂੰ। ਜਿਹੜੀ ਸ੍ਰਿਸ਼ਟੀ ਆ ਸਾਰਾ ਸਾਨੂੰ ਦੇ ਹੀ ਰਹੀ ਆ, ਠੀਕ ਹੈ ਨਾ।
ਹਾਂ, ਨਹੀਂ ਇਹੀ ਆਪਾਂ ਕਹਿੰਦੇ ਜੇ ਦੇਵਤੇ ਕਹਿੰਦੇ ਆ ਇਹ ਸਾਰੇ।
ਫਿਰ ਦੂਜਾ ਸਾਨੂੰ ਆਕਸੀਜਨ ਦਿੰਦੇ ਆ, ਜੀਵਨ ਦਿੰਦੇ ਆ।
ਹਾਂ,
ਸਭ ਤੋਂ ਵੱਡੀ ਤਾਂ ਜੀਵਨ ਦੀ ਦਾਤ ਆ।
ਨਹੀਂ ਦਰਖਤ ਦੇਵਤਿਆਂ 'ਚ ਆਉਂਦੇ ਆ, ਇਹ ਆਪਾਂ ਨੂੰ ਦੇਣ ਵਾਲੇ, ਆਪਾਂ ਨੂੰ ਤਾਂ ਮੰਗਦੇ ਕੁਛ ਨਹੀਂ।
ਹਾਂ। ਹੂੰ
ਇੱਕ ਤਾਂ ਹੁੰਦੇ ਨਾ, ਇੱਕ ਤਾਂ ਹੁੰਦੇ ਮੰਗਤੇ, ਇੱਕ ਦੇਵਤੇ।
ਹੂੰ
ਜਿਹੜੇ ਕੋਈ ਚੀਜ਼ ਦਿੰਦੇ ਆ ਉਹਨਾਂ ਨੂੰ ਆਪਾਂ ਦੇਵਤੇ ਕਹਿ ਦਿੰਦੇ ਹਾਂ ਕੋਈ ਸਮਾਜ ਦੇ ਹਿੱਤ।
ਹੂੰ।
ਹੁਣ ਦਰਖਤ ਆਪਾਂ ਨੂੰ ਕੁਛ ਨਾ ਕੁਛ ਦੇ ਰਹੇ ਆ, ਆਪਾਂ ਨੂੰ ਫਲ ਦੇ ਰਹੇ ਆ, ਛਾਂ ਦੇ ਰਹੇ ਆ, ਹੈ ਨਾ।
ਹਾਂ, ਇਸੇ ਕਰਕੇ ਇਹਨਾਂ ਨੂੰ ਦੇਵਤੇ ਕਿਹਾ ਨਾ, ਦੇਵਤੇ ਵੀ ਇਸੇ ਕਰਕੇ ਇਹਨਾਂ ਚੀਜ਼ਾਂ ਨੂੰ ਕਿਹਾ ਸੀ।
ਹੂੰ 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 ਹੂੰ
ਹੁਣ ਪਿੱਪਲ 'ਤੇ ਲਾ ਲਓ, ਪਿੱਪਲ ਕਿੰਨੀ ਆਕਸੀਜਨ ਛੱਡਦਾ, 24 ਘੰਟੇ ਆਕਸੀਜਨ ਦਿੰਦਾ ਹੈਂ।
ਹੂੰ
ਕਈ ਚੀਜ਼ਾਂ ਇਹੋ ਜਿਹੀਆਂ, ਹੁਣ ਤੁਲਸੀ ਆ, ਆਪਾਂ ਕਹਿ ਦਿੰਦੇ ਹਾਂ ਤੁਲਸੀ ਕਿੰਨੇ ਰੋਗਾਂ ਤੋਂ ਵਧੀਆ ਚੀਜ਼ ਆ।
ਹੂੰ ਹੂੰ।
ਅੱਗੇ ਉਹ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਵਾਸਤੇ।
ਇੱਕ ਗੱਲ ਬਾਈ ਜੀ ਇੱਥੇ ਕਰਨੀ ਚਾਹਾਂਗੇ, ਜਿਵੇਂ ਕਿ ਪੀਪਲ ਹੋ ਗਏ, ਬੋਹੜ ਹੋ ਗਏ, ਇਹਨਾਂ ਨੂੰ ਪਹਿਲਾਂ ਧਰਮ ਦੇ ਨਾਂ 'ਤੇ ਮੰਨਿਆ ਜਾਂਦਾ ਸੀ ਵੀ ਇਹਨੂੰ ਪੂਜਾ ਹੁੰਦੀ ਸੀਗੀ ਅਤੇ ਧਰਮ ਦੇ ਨਾਂ 'ਤੇ ਮੰਨਿਆ ਜਾਂਦਾ ਸੀ।
ਹੂੰ। ਹਾਂ। ਹੂੰ
ਲੋਕ ਆਮ ਹੀ ਲੋਕ ਇੱਕ ਡਰ ਮੰਨਦੇ ਸੀ ਕਿ ਨਹੀਂ ਪੀਪਲ ਨੂੰ ਨਹੀਂ ਵੱਢਣਾ ਆਪਾਂ, ਪੀਪਲ ਬੋਹੜ ਨਹੀਂ ਪੱਟਣਾ, ਇਹ ਗੱਲਾਂ ਮੰਨਦੇ ਸੀਗੇ।
ਹੂੰ ਹੂੰ
ਪਰ ਮੇਰੇ ਦੇਖਣ ਵਿੱਚ ਕਈ ਥਾਵਾਂ 'ਤੇ ਆਪਣੇ ਬਾਬੇ ਜਿਹੜੇ ਆਪਣੇ ਹੁੰਦੇ ਆ ਡੇਰੇ।
ਹੂੰ।